ਓਏ ਅੱਗ ਵਾਂਗੂ ਹੀ ਨਿਕਲਦੀ ਆ ਓਏ। ਸਤਿ ਸ਼੍ਰੀ ਅਕਾਲ ਜੀ ਸਾਥੀਓ, ਹੋਪ ਸਾਰੇ ਠੀਕ ਠਾਕ ਹੋਵੋਗੇ। ਆਹ ਤੁਹਾਡੇ ਸਾਹਮਣੇ ਇੱਕ ਆਈਟਮ ਦਿਖਾ ਰਹੇ ਹਾਂ ਤੁਹਾਨੂੰ। ਇਹ ਆਈਟਮ ਹੈਗੀ ਆ ਜੀ ਓਲਾ ਦੀ ਸਕੂਟਰੀ। ਇਹ ਸਕੂਟਰੀ ਜਿਹੜੀ ਨਵੀਂ ਆਈ ਹੈਗੀ ਤੇ ਬਾਈ ਪਿੰਡ ਲੈ ਕੇ ਆਇਆ ਹੈਗਾ। ਤੇ ਆਓ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਨਾਲੇ ਇਕੱਲੇ ਇਕੱਲੇ ਫੀਚਰ ਬਾਰੇ ਤੁਹਾਨੂੰ ਦੱਸਦੇ ਹਾਂ, ਜਾਣਕਾਰੀ ਦਿੰਦੇ ਹਾਂ ਵੀ ਕੀ ਕੀ ਫੀਚਰ ਹੈਗੇ ਇਹਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਦੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਪੂਰੇ ਵਧੀਆ।
ਅੱਛਾ, ਤੇ ਬਾਈ ਇਹ ਪਹਿਲੀ ਗੱਲ ਤਾਂ ਦੱਸੋ ਵੀ ਇਹ ਸਕੂਟਰੀ ਇਹ ਓਲਾ ਵਾਲੀ ਸਕੂਟਰੀ ਹੋਈ ਆ ਹਨਾ ਇਹ?
ਹਾਂਜੀ ਹਾਂਜੀ, ਓਲਾ ਦੀ।
ਅੱਛਾ, ਤੇ ਇਹ ਕਿੰਨੇ ਦੀ ਪੈਗੀ ਸਭ ਤੋਂ ਪਹਿਲਾਂ ਤਾਂ ਇਹ?
ਸਭ ਤੋਂ ਪਹਿਲਾਂ ਵੀਰੇ ਇਹ 96,000 ਦੀ ਇਹ ਕੈਸ਼ ਪੇਮੈਂਟ ਤੇ ਆ।
ਹਾਂ।
ਜੇ ਆਪਾਂ ਕਿਸ਼ਤਾਂ ਤੇ ਕਰਾਉਣੀ ਆ ਫਿਰ 30,500 ਰੁਪਏ ਆਪਾਂ ਕਿਸ਼ਤ ਭਰੀ ਆ ਜੀ। ਪਹਿਲਾਂ ਡਾਊਨ ਪੇਮੈਂਟ ਦਿੱਤੀ ਆ ਤੇ 4000 ਕਿਸ਼ਤ ਆਉਂਦੀ ਆ।
ਅੱਛਾ ਅੱਛਾ, ਠੀਕ ਹੈ।
1.5 ਸਾਲ ਦੀ ਆਪਾਂ ਕਿਸ਼ਤਾਂ ਕਰੀਆਂ ਤੇ ਹਾਂਜੀ ਹਾਂਜੀ, ਫ੍ਰੀ ਹੋ ਜਾਂਦੀ ਆ।
ਅੱਛਾ, ਵੀ 1.5 ਸਾਲ ਚ ਨਿਬੇੜ ਦੇਣੀ ਆ, ਫ੍ਰੀ ਕਰ ਦੇਣੀ ਆ।
ਬਾਕੀ ਇਹਦਾ ਨੰਬਰ ਲੱਗਦਾ ਜੀ, ਪਹਿਲੇ ਨੰਬਰ ਤਾਂ ਇਹ ਆ ਜੀ।
ਅੱਛਾ ਅੱਛਾ, ਹਾਂ।
ਜਿਹੜੇ ਬੈਟਰੀ ਵਾਲੀ ਸਕੂਟਰੀਆਂ ਉਹਨਾਂ ਦਾ ਨੰਬਰ ਨਹੀਂ ਲੱਗਦਾ ਹੁੰਦਾ, ਇਹਦਾ ਨੰਬਰ ਲੱਗਦਾ, ਕਾਪੀ ਬਣਦੀ ਆ।
ਅੱਛਾ, ਇਹਦੀ ਕਾਪੀ ਬਣਦੀ ਆ।
ਹਾਂਜੀ, ਬਾਕੀ 5 ਸਾਲ ਦਾ ਬੀਮਾ ਜੀ ਇਹਦਾ।
ਅੱਛਾ, ਠੀਕ ਆ।
ਹਾਂਜੀ,
ਤੇ ਕੀ ਕੀ ਫੀਚਰ ਆ ਗਏ ਮਾੜਾ ਜਿਹਾ ਦੱਸੋਗੇ ਇਹਦੇ ਵਿੱਚ ਵੀ ਫੀਚਰ?
ਫੀਚਰ ਬਾਈ ਜੀ ਇਹਦੇ ਤਾਂ ਸਾਰੇ ਫੀਚਰ ਹੀ ਵਧੀਆ। ਇੱਕ ਤਾਂ ਸਪੀਡ ਬਹੁਤ ਜ਼ਿਆਦਾ,
ਹਾਂ
ਅੱਡੋ ਅੱਡੀ ਮੂਡ ਆ ਇਹਦੇ ਚ, ਦੇਖੋ ਤੁਹਾਨੂੰ ਦੱਸ ਦੇਣਾ, ਬਾਕੀ ਦੱਸਿਆ ਵੀ ਹੈਗਾ ਆਦੇ। ਜਿਵੇਂ ਹੁਣ ਇੱਕ ਮਿੰਟ, ਇਹਦੇ ਸਟਾਰਟ ਹੋ ਗਈ ਜੀ, ਇਹਨੂੰ ਨੱਪ ਕੇ ਸਟਾਰਟ ਕਰਨੀ ਆ, ਨਹੀਂ ਵੀ ਬੰਦਾ ਆ ਗਿਆ
ਹਾਂ, ਹੁਣ ਪਾਰਕ ਆ ਗਈ ਹਨਾ। ਅੱਛਾ, ਪਹਿਲਾਂ ਇਧਰੋਂ ਨੱਪ ਕੇ, ਅੱਛਾ ਇਧਰੋਂ ਸਟੈਂਡ ਤੋਂ ਵੀ ਲਾਉਣੀ ਪਊਗੀ।
ਇਹਨੂੰ ਨੱਪਣਾ ਪੈਂਦਾ, ਫਿਰ ਸਟਾਰਟ ਹੋ ਗਈ ਜੀ। ਹਾਂਜੀ, ਸਟੈਂਡ ਤੇ ਲਾਉਣੀ ਪਊ।
ਅੱਛਾ,
ਆਹ ਦੇਖੋ ਹੁਣ ਚੱਲੂ, ਹੁਣ ਸਹੀ ਹੈ।
ਸਟੈਂਡ ਤੋਂ ਲਾਤੀ।
ਹਾਂਜੀ ਹਾਂਜੀ, ਆਹ ਗੋ ਇੱਥੇ 40 ਦੀ ਸਪੀਡ ਹੈ ਜੀ।
ਅੱਛਾ, ਇੱਥੇ ਨਾਰਮਲ ਲਿਖਿਆ ਆ ਗਿਆ ਹਨਾ। ਅੱਛਾ, ਇਕੋ ਤੇ।
ਹਾਂਜੀ, ਇਹ ਆ ਨਾਰਮਲ ਤੇ 70 ਦੀ ਸਪੀਡ ਦਾ, ਤੇ ਇਹਦੇ ਤੇ ਹੈਗੀ ਆ 90, ਹਾਂ 90 95।
ਅੱਛਾ ਅੱਛਾ, ਸਪੋਰਟ ਤੇ ਐਡੀ ਤੇਜ਼ ਭੱਜਦੀ ਆ।
ਹਾਂਜੀ ਹਾਂਜੀ, ਬਾਕੀ ਇਹਦੇ ਤੇ ਹੋਰ ਫੰਕਸ਼ਨ ਵਧੀਆ ਜੀ।
ਅੱਛਾ, ਹਾਂ,
ਬੈਟਰੀ ਤੇ ਆ ਗਿਆ ਤਾਂ ਹਾਂ ਠੀਕ ਹੈ।
ਪਰਸੈਂਟੇਜ ਹੀ ਦਿਖਾਈ ਜਾਂਦਾ ਹਨਾ, 63% ਦਿਖਾਈ ਜਾਂਦਾ ਹੁਣ।
ਹਾਂ ਹਾਂ ਹਾਂ, ਇਹ ਕਿਲੋਮੀਟਰ ਵੀ ਦੱਸਦੀ ਆ ਵੀ ਇੰਨਾ ਕਿਲੋਮੀਟਰ ਚੱਲੂਗੀ ਜੀ।
ਅੱਛਾ, ਵੀ ਇੰਨੇ ਕਿਲੋਮੀਟਰ ਚੱਲ ਜੂ ਇਹ।
ਅੱਡੋ ਅੱਡੀ ਮੂੜਾ ਤੇ ਇੰਨੇ ਨਹੀਂ ਚੱਲਦੀ ਆ। ਦੇਖੋ ਇਹਦੇ 79 ਚੱਲੂ, ਇਹ
ਠੀਕ ਆ, ਇਕੋ ਤੇ 79 ਚੱਲ ਜੂ, ਨਾਰਮਲ ਤੇ 63 ਚੱਲ ਜੂ ਤੇ ਸਪੋਰਟ ਤੇ 56 ਕਿਲੋਮੀਟਰ।
ਸਪੋਰਟ ਤੇ 56। ਹਾਂਜੀ ਹਾਂਜੀ, ਤੇ ਬਾਕੀ ਇਹਦੇ ਸਿਸਟਮ ਹੋਰ ਵਾਲਾ ਵਧੀਆ ਲੱਗਿਆ ਜੀ।
ਠੀਕ ਆ। ਕਿਵੇਂ?
ਜਿਵੇਂ ਹੁਣ ਆਹ ਤੁਰੀ ਜਾਂਦੀ ਆ ਨਾ ਇਹ, ਤੇ ਇਹਨੂੰ ਐਂ ਬੈਕ ਮੋੜੋਗੇ ਮੁੱਠੇ ਨੂੰ ਤਾਂ ਇਹ ਕੰਟਰੋਲ ਕਰਨ ਲੱਗ ਜਾਂਦੀ ਆ, ਚਾਰਜ ਹੋਣ ਲੱਗ ਜਾਂਦੀ ਉਲਟਾ।
ਹਾਂ ਹਾਂ, ਅੱਛਾ, ਇਹ ਨਵਾਂ ਸਿਸਟਮ ਹੋ ਗਿਆ ਵੀ ਚਾਰਜ ਵੀ ਆਪ ਹੀ ਕਰੂਗੀ ਹੈ।
ਹਾਂਜੀ ਹਾਂਜੀ, ਦੂਜੇ ਸਕੂਟਰ ਫੰਕਸ਼ਨ ਨਹੀਂ। ਹਾਂਜੀ, ਨਾ ਉਹ ਚਾਰਜ ਵਾਲਾ 65, ਮੰਨ ਲਾ ਵੀ ਆਪਾਂ ਟੱਕਰ ਲਈ ਬਾਹਲੀ, ਆਪਾਂ ਬ੍ਰੇਕ ਨਾਪਦੇ ਆ, ਨਾਲੇ ਲੈਦਰ ਘਸਦੇ ਆ, ਤੇ ਕੰਟਰੋਲ ਇਹਦੇ ਚ ਕਰ ਲੈਂਦੇ, ਨਾਲੇ ਚਾਰਜ ਹੋਣ ਲੱਗ ਜਾਂਦੀ ਉਲਟਾ।
ਹਾਂ ਹਾਂ ਹਾਂ, ਅੱਛਾ, ਨਾਲੇ ਚਾਰਜ ਹੋਣ ਲੱਗ ਜੂ, ਨਾਲੇ ਕੰਟਰੋਲ ਕਰ ਲੂ।
ਹਾਂਜੀ ਹਾਂਜੀ, ਕੰਟਰੋਲ ਮੰਨ ਲਾ ਵੀ ਬ੍ਰੇਕਾਂ ਜਿੰਨਾ ਕੰਮ ਕਰਦੇ, ਜਿਵੇਂ ਆਪਾਂ ਬ੍ਰੇਕ ਪੋਲੇ ਜਿੰਨਾ ਆਪਣੇ, ਇਹ ਬ੍ਰੇਕਾਂ ਜਿੰਨਾ ਕੰਮ ਕਰਦੇ।
ਠੀਕ ਹੈ ਠੀਕ ਹੈ। ਹਾਂ,
ਇਹ ਫੰਕਸ਼ਨ ਵਧੀਆ ਲੱਗਿਆ ਮੈਨੂੰ ਤਾਂ ਇਹ।
ਠੀਕ ਹੈ।
ਤੇ ਵੱਡੀ ਗੱਲ ਤਾਂ ਇਹ ਆ ਵੀ ਸਪੀਡ ਵਧੀਆ ਜੇ ਤੇਜ਼ੀ ਵਾਲੀ ਆ। ਬਾਕੀ ਇਹਦੀ ਕਾਪੀ ਬਣਦੀ ਆ, ਬੀਮਾ ਵੀ 5 ਸਾਲ ਦਾ ਹੈਗਾ ਇਹਦਾ।
ਹਾਂ, ਅੱਛਾ
ਜਿਹੜੇ ਦੂਜੀਆਂ ਦਾ ਉਹਦਾ ਬੀਮਾ ਬੂਮਾ ਵੀ ਨਹੀਂ ਹੁੰਦਾ।
ਅੱਛਾ
ਤੇ ਬਾਕੀ ਇਹ ਕੱਲ ਨੂੰ ਵੇਚਣੀ ਹੈ ਤੇ ਵਿਕ ਵੀ ਜਾਊਗੀ।
ਅੱਛਾ, ਮਤਲਬ ਮੇਨ ਚੀਜ਼ ਤਾਂ ਇਹ ਆ ਵੀ ਇਹਨੂੰ ਰੋਡ ਤੇ ਜਿਵੇਂ ਮਰਜ਼ੀ ਐ ਵੀ ਐ ਨਹੀਂ ਹੈਗਾ ਵੀ ਕਾਪੀ ਕਾਗਜ਼ ਹੈ ਨਹੀਂ, ਕਾਪੀ ਕਾਗਜ਼ ਕੰਨੀ ਓਕੇ ਆ।
ਹਾਂਜੀ, ਇਹਨੇ ਕਾਪੀ ਬਣੀ ਹੈ ਜੀ, ਇਹਦੀ ਕਾਪੀ ਹੈਗੀ ਆ, ਬੀਮਾ ਵੀ ਹੈਗਾ ਇਹਦਾ।
ਅੱਛਾ
ਹਾਂਜੀ, ਇਹਦੀ ਜੇ ਓਵਰ ਸਪੀਡ ਜਾਂ ਹੈਲਮਟ ਹੈ ਨਹੀਂ ਤਾਂ ਚਲਾਨ ਵੀ ਹੈਗਾ ਇਹਦਾ।
ਅੱਛਾ, ਇਹ ਵੀ ਸਾਰਾ ਕੁਝ ਨਾਲ ਆ ਗਿਆ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ,
ਅੱਛਾ, ਤੇ ਇਹਦੇ ਵਿੱਚ ਬਾਈ ਬੂਟ ਸਪੇਸ, ਇਹਦੀ ਸਪੇਸ ਕਿੰਨੀ ਕੁ ਹੈਗੀ ਇਹਦੇ ਵਿੱਚ ਜੇ ਸਮਾਨ ਸਮੂਨ ਰੱਖਣਾਗਾ ਤਾਂ ਕਿੰਨੀ ਕੁ ਜਗ੍ਹਾ ਹੈ?
ਡਿੱਗੀ ਬਹੁਤ ਖੁੱਲੀ ਹੈ ਜੀ ਇਹ, ਦੇਖੋ ਬਹੁਤ ਜ਼ਿਆਦਾ।
ਅੱਛਾ, ਡਿੱਗੀ ਖੁੱਲਦੀ ਵੀ ਉਧਰੋਂ ਮੂਹਰੇ ਉਹਦੇ ਤੇ ਆ ਸੁੱਚ।
ਹਾਂਜੀ, ਇਹ ਚਾਬੀ ਦੀ ਖੁੱਲਦੀ ਇਧਰੋਂ ਐ ਕਰਨ ਨੂੰ।
ਅੱਛਾ, ਚਾਬੀ ਇਧਰ ਨੂੰ ਕਰ ਦੇਣੀ ਹੈ, ਘੁਮਾ ਦੇਣੀ ਹੈ।
ਹਾਂਜੀ ਹਾਂਜੀ,
ਠੀਕ ਆ, ਠੀਕ ਆ।
ਬਾਕੀ ਜਿੰਨੀ ਆਪਾਂ ਜਿਹੜੀ ਚਲਾਈ ਆ ਹੁਣ ਆਪਣੇ ਕੋਲ, ਆਪਾਂ 6 ਤਰੀਕ ਦੀ ਲਿਆਂਦੀ, ਅੱਜ ਕਿੰਨੀ 18 ਹੋ ਗਈ 16 ਹੋ ਗਈ, ਤੇ ਆਪਾਂ ਉਹਦੀ ਦੂਜੇ ਤੀਜੇ ਦਿਨ ਮੋਗੇ ਨੂੰ ਖਿੱਚਤੀ ਇਹ।
ਹਾਂ, ਅੱਜ 16 ਤਰੀਕ ਹੋ ਗਈ। ਠੀਕ ਆ।
60 65 70 ਦੀ ਸਪੀਡ ਤੇ ਗਿਆ।
ਯਾਨੀ ਕਿ
ਸਹੀ ਮੈਨੇ ਇਹ ਚੱਲੀ 90 ਕਿਲੋਮੀਟਰ।
ਅੱਛਾ, 12 ਦਿਨ ਹੋ ਗਏ ਤੁਹਾਨੂੰ ਵਰਤੀ ਜਾਂਦਿਆਂ ਨੂੰ।
ਹਾਂ, 12 ਦਿਨ ਹੋ ਗਏ ਮੈਂ ਵਰਤੀ ਜਾਣਾ, ਮੈਂ ਚਲਾਤੀ ਉਹਨਾਂ ਤੁਸੀਂ ਦੇਖ ਲਓ, ਕਾਫੀ ਚਲਾਤੀ ਹੋਊਗੀ। ਆਹ 891 ਚੱਲ ਗਈ।
891 ਕਿਲੋਮੀਟਰ ਚਲਾਤੀ 12 ਦਿਨਾਂ ਦੇ ਵਿੱਚ ਹੈ, ਯਾਨੀ ਕਿ 70-80 ਕਿਲੋਮੀਟਰ ਡੇਲੀ ਦਾ ਚਲਾਈ ਜਾਂਦੇ ਹੋ ਤੁਸੀਂ।
ਹਾਂਜੀ ਹਾਂਜੀ, ਤੇ 100 150 ਬਸ ਜਿੱਥੇ ਜੀ ਕਰਦਾ ਚਾਰਜ ਵੀ ਲਾ ਦਿੰਦਾ। ਵੈਸੇ ਤਾਂ ਮੈਂ ਤੁਹਾਨੂੰ ਪਤਾ ਚੈਨਲ ਆਪਣਾ ਜੀਤਾ ਫਾਰਮ ਟੀਵੀ, ਤੇ ਬਾਕੀ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ।
ਹਾਂ ਹਾਂ, ਉਹ ਠੀਕ ਆ ਬਿਲਕੁਲ।
ਹਾਂਜੀ ਹਾਂਜੀ
ਤੇ ਬਈ ਚਾਰਜ ਚੂਰਜ ਕਿੱਥੇ ਲੱਗਦੀ ਆ ਫਿਰ? ਆਹ ਚਾਰਜ ਹੀ ਵਿੱਚ ਰੱਖੀ ਬੈਠਾ।
ਹਾਂਜੀ, ਇਹ ਚਾਰਜਰ ਹੈ ਜੀ, ਇਹਦਾ ਚਾਰਜਰ ਆ, ਆਹ ਚਾਰਜਰ ਵੱਡਾ ਇਹਦਾ, ਤੇ ਚਾਰਜ ਲਾਓ ਉਹਦਾ, ਆਹ ਖੁੱਲਣ ਵਾਲਾ ਇੱਥੇ ਨਿੱਪਲ, ਠੀਕ ਹੈ ਨਾ।
ਅੱਛਾ, ਠੀਕ ਆ। ਹਾਂ, ਅੱਛਾ, ਬਸ ਇਹਨੂੰ ਪ੍ਰੈਸ ਕਰ ਦੋ, ਦੱਬ ਦੋ ਤੇ ਖੁੱਲ ਜਾਂਦਾ ਹੈ।
ਹਾਂਜੀ, ਇਹਦੇ ਚ ਪੈ ਕੇ ਬਸ ਚਾਰਜ ਲਾ ਦੂੰ ਬਸ।
ਠੀਕ ਆ, ਠੀਕ ਆ।
ਹਾਂਜੀ,
ਉਦੋਂ ਬਾਅਦ ਬਸ ਉਧਰ ਕਰੰਟ ਨਾਲ ਤੇ ਨਾਰਮਲ ਕਰੰਟ ਨਾਲ ਹੀ ਮਤਲਬ ਲੱਗ ਜਾਂਦੀ ਹੈ ਕਿ ਇਹਦੇ ਵਾਸਤੇ ਸਪੈਸ਼ਲ ਸ਼ੂ ਸ਼ਾ ਸਪੈਸ਼ਲ ਚਾਹੀਦਾ?
ਬਾਕੀ ਇਹ ਨਹੀਂ ਹੈਗਾ, ਬਾਕੀ ਮੈਂ ਯੂਨਿਟਾਂ ਤਾਂ ਨਹੀਂ ਚੱਕੇ ਕਰੀਆਂ, ਕੰਪਨੀ ਵਾਲੇ ਕਹਿ ਰਿਹਾ ਵੀ 2 ਕੁ ਯੂਨਿਟਾਂ 'ਚ ਫੁੱਲ ਚਾਰਜ ਹੋ ਜਾਂਦੀ ਹੈ, ਇੱਕ ਯੂਨਿਟ 'ਚ ਹੁੰਦੀ ਵੀ ਦੋ 'ਚ ਹੁੰਦੀ ਆ ਜਾਂ ਕੁਛ ਆ।
ਅੱਛਾ ਅੱਛਾ, ਮੈਂ ਹਜੇ ਚੈੱਕ ਨਹੀਂ ਕੀਤਾ ਵੀ।
ਹਾਂਜੀ ਹਾਂਜੀ, ਮੈਂ ਆਪ ਕੱਢਿਆ ਨਹੀਂ, ਐਵਰੇਜ ਕੱਢੀ ਨਹੀਂ, ਪਰ ਮੈਨੂੰ ਐਵਰੇਜ ਉਹ ਮੈਂ ਚਲਾ ਲਈ, ਕੰਪਨੀ ਵਾਲੇ ਥੋੜੀ ਜਿਹੀ 100 ਕਿਲੋਮੀਟਰ ਕਹਿੰਦੇ ਆ, 60 65 ਦੀ ਸਪੀਡ ਤੇ 90 ਚੱਲਦੀ, ਸਹੀ ਚੱਲਦੀ, ਤੇ 3 ਸਾਲ ਦੀ ਬੈਟਰੀ ਦੀ ਗਾਰੰਟੀ ਆ।
ਹਾਂ ਹਾਂ, ਅੱਛਾ, ਕੁੱਲ ਮਿਲਾ ਕੇ ਸੰਤੁਸ਼ਟੀ ਹੈ ਵੀ ਇੰਨੇ ਪੈਸੇ ਲਾ ਤਾਂ ਲਏ ਆ, ਕਿਉਂਕਿ ਹੁਣ ਤਾਂ ਜਿਹੜੀਆਂ ਸਕੂਟਰੀਆਂ ਵਾਲੇ ਆਫਰ ਜੇ ਆਪਾਂ ਦੇਖਦੇ ਆ, ਉਹ ਤਾਂ 30 30 35 35 ਹਜ਼ਾਰ ਚ ਹੀ ਸਕੂਟਰੀ ਦੇਈ ਜਾਂਦੇ ਹੈਗੇ।
ਹਾਂਜੀ, ਉਹ ਤਾਂ ਜੀ ਟਾਇਰ ਵੀ ਦੇਸੀ ਹੋਣੇ ਉਹਦੇ, ਇਹ ਟਾਇਰ ਦੇਖੋ ਕਿੰਨੇ ਵਧੀਆ, ਚੌੜਾ ਟਾਇਰ ਆ ਦੇਖੋ।
ਅੱਛਾ, ਹਾਂ ਹਾਂ, ਅੱਛਾ ਅੱਛਾ, ਉਹ ਵੀ ਹੈਗੀ ਆ ਤੁਹਾਡੇ ਕੋਲ।
ਠੀਕ ਆ, ਮੇਰੇ ਕੋਲ ਉਹ ਵੀ ਹੈਗੀ ਆ। ਹਾਂ, ਉਹ ਮੇਰੇ ਕੋਲ ਹੈਗੀ ਆ, ਉਹ ਬੱਚੇ ਸਪੀਡ ਘੱਟ ਆ, ਜਿਵੇਂ ਹੁਣ ਮੈਂ ਜਾਣਾ ਕਰਨਾ, ਉਹ 40 ਦੀ ਸਪੀਡ ਆ, 40 ਤੋਂ ਵੱਧ ਭੱਜਦੀ ਨਹੀਂ ਹੈਗੀ ਉਹ।
ਅੱਛਾ, ਤੇ ਬੈਟਰੀਆਂ ਬੂਟਰੀਆਂ ਜਾਂ ਉਹਦੀਆਂ ਕਿੰਨਾ ਕੁ ਟਾਈਮ ਕੱਟ ਗਈਆਂ ਤੁਹਾਡਾ, ਉਹ ਕਿੰਨਾ ਕੁ ਟਾਈਮ ਫਰਕ?
ਠੀਕ ਹੈ, 40 45। ਉਹ ਤਾਂ ਬੈਟਰੀ ਸਾਲ ਬਾਅਦ ਚਲਾਉਣੀ ਪੈਂਦੀ, ਸਵਾ ਸਾਲ ਬਾਅਦ ਚਲਾਉਣੀ ਪੈਂਦੀ ਹੈ, ਸਵਾ ਸਾਲ ਸਵਾ ਸਾਲ ਚੱਲ ਤਾਂ ਮੈਂ ਚਲਾ ਕੇ ਬਹੁਤ ਚਲਾਈ ਸੀ, ਬਸ ਮੰਨ ਕੇ ਚਲੋ ਵੀ ਸਵਾ ਕੁ ਸਾਲ ਬਾਅਦ ਚਲਾ ਲੈਂਗੇ ਬੈਟਰੀ ਵਿੱਚ ਵੀ ਮੁੱਲ ਕੁੱਲ ਮਿਲਾ ਕੇ 15,000 ਉਹਦੇ ਤੇ ਲੱਗ ਗਿਆ, ਵੀ ਸਾਲ ਬਾਅਦ ਖਰਚਾ ਇਹਦਾ ਫਿਰ 3 ਸਾਲ ਤੇ ਗਾਰੰਟੀ ਹੈ ਨਾ
ਅੱਛਾ, ਚੱਲ ਤੇ ਕਿੰਨੀ ਕੁ ਤੁਹਾਡੇ ਕੋਲੇ, ਚੱਲ ਕਿੰਨੀ ਕੁ ਚੱਲ? ਅੱਛਾ, ਹਾਂ, ਜਿਹਨੇ ਡੇਲੀ 100 ਕਿਲੋਮੀਟਰ ਚਲਾਉਣੀ ਹੈਗੀ ਉਹਦੇ ਵਾਸਤੇ ਵਧੀਆ ਇਹ ਚੰਗੀ ਹੈ ਚੀਜ਼।
ਪੂਰੀ ਵਧੀਆ ਮੇਰੀ ਖਾਤਰ। ਮੈਂ ਤਾਂ ਇਹਨੂੰ ਵੱਧ ਚਲਾਉਣਾ ਜੀ, ਜਿੱਥੇ ਮੈਨੂੰ ਜੀ ਕਰਦਾ ਚਾਰਜ ਲਾ ਦੇਣਾ, ਮੈਂ 150 200 ਕਿਲੋਮੀਟਰ ਚਲਾ ਦੇਣਾ ਇਹਨੂੰ ਦੇਣਾ ਇੱਕ ਦਿਨ ਵਿੱਚ।
ਹਾਂ, ਅੱਛਾ, ਕਿੰਨੇ ਕੁ ਟਾਈਮ 'ਚ ਚਾਰਜ ਹੋ ਜਾਂਦੀ ਹੈ?
ਟਾਈਮ 'ਚ ਇਹ ਟਾਈਮ ਵੀ ਦੱਸਦਾ ਜੀ ਉੱਪਰ, ਵੈਸੇ ਵੀ ਦੱਸ ਦੂ ਜੀ ਅੱਧਾ ਘੰਟਾ ਪੌਣਾ ਘੰਟਾ ਇਹਦੇ ਚਾਰਜ ਲਾਉਣੇ ਆਪਾਂ, ਟਾਈਮ ਦੱਸ ਦਿੰਦਾ।
ਅੱਛਾ, ਤੁਸੀਂ ਕਿੰਨਾ ਕੁ ਟਾਈਮ ਲਾਉਂਦੇ ਹੋ ਡੇਲੀ ਚਾਰਜ?
ਅਸੀਂ ਮੰਨ ਕੇ ਚੱਲੋ ਜੀ, ਜਿਵੇਂ ਹੁਣ ਆਪਾਂ ਇਹ ਸ਼ਾਮ ਨੂੰ ਰਾਤ ਨੂੰ ਲਾਈ ਦਿੰਦੇ ਤਕਰੀਬਨ, ਆਪਾਂ ਤਾਂ ਪੱਕਾ ਲਾ ਆਪੇ ਕੱਟ ਕਰ ਜਾਂਦੀ, ਪੱਕਾ ਹੀ ਕਰਤਾ ਕੰਮ।
ਹਾਂ, ਵੀ ਫੋਨ ਵਾਂਗੂ ਪੱਕਾ ਹੀ ਕਰਤਾ ਕੰਮ।
ਬਾਈ ਚਾਂਸ ਜੇ ਹੁਣ ਮੰਨ ਲਾ ਵੀ ਇਹਦੇ 30 ਕੀ ਹੈਗੀ ਸੀ ਬੈਟਰੀ, ਡੇਢ ਡੇਢ ਘੰਟੇ ਚ ਨੇ ਚਾਰਜ ਕਰਤੀ ਫੁੱਲ।
ਠੀਕ ਆ। ਅੱਛਾ, 1.5 ਘੰਟੇ 'ਚ ਫੁੱਲ ਕਰਤੇ।
ਹਾਂ, 100 ਤੇ ਕਰਤੀ ਫਿਰ।
ਠੀਕ ਆ।
ਹਾਂਜੀ ਹਾਂਜੀ,
ਕੁੱਲ ਮਿਲਾ ਕੇ ਕਿਵੇਂ ਰਿਹਾ ਤਜਰਬਾ, ਕਿਵੇਂ ਰਿਹਾ ਲੈਣ ਦਾ?
ਮੈਨੂੰ ਤਜਰਬਾ ਤਾਂ ਵਧੀਆ ਲੱਗਿਆ, ਬਾਕੀ ਬ੍ਰੇਕਾਂ ਬਰੂਕਾਂ ਦੀ ਪਾਵਰ ਆ। ਬਾਕੀ ਇੱਕ ਗੱਲ ਹੋਰ ਆ ਜੀ, ਇੱਕ ਵੱਡਾ ਮਾਡਲ ਆਉਂਦਾ ਉਹ ਕਾਮਯਾਬ ਨਹੀਂ, ਉਹ ਟੱਚ ਆ।
ਅੱਛਾ,
ਜਿਹੜਾ ਵੱਡਾ ਮਾਡਲ ਆ ਉਹ 1,48,000 ਦਾ, ਉਹ ਟੱਚ ਆ, ਇੱਥੋਂ ਐਂ ਕਰਕੇ ਉਹ ਚੱਲਦਾ, ਲੋਕ ਇਹਦੇ ਲੋਕ ਨਹੀਂ ਹੈਗਾ, ਚਾਬੀ ਸਿਸਟਮ ਕਰਤਾ।
ਹਾਂ, ਅੱਛਾ ਅੱਛਾ,
ਇਹਨੂੰ ਅਨਪੜ੍ਹ ਬੰਦਾ ਵੀ ਚਲਾ ਸਕਦਾ ਜੀ, ਉਹ ਪੜ੍ਹੇ ਲਿਖਿਆਂ ਦੀ ਖਾਤਰ ਟੱਚ ਉਹ ਸਕਰੀਨ ਕਰਨਾ ਕਈ ਵਾਰ ਨਹੀਂ ਪਤਾ ਲੱਗਦਾ, ਜਵਾਕ ਨੂੰ ਪਤਾ ਲੱਗਦਾ, ਬੁੜੇ ਨੂੰ ਪਤਾ ਲੱਗਦਾ, ਚੱਲ ਆਪਾਂ ਤਾਂ ਜਾਣਕਾਰ ਹੈਗੇ, ਆਪਾਂ ਬਟਨ ਨੱਪ ਲਾਂਗੇ।
ਠੀਕ ਆ। ਹਾਂ ਹਾਂ ਹਾਂ,
ਉਹ ਉਹਦੇ ਫੰਕਸ਼ਨ ਹੈਗਾ। ਉਹ ਇੱਕ ਨਾ ਹੈਂਗ ਹੁੰਦੀ ਹੈ ਜਿਹੜੀ 1,48,000 ਵਾਲੀ, ਉਹਦਾ ਕਈ ਵਾਰ ਹੈਂਗ ਹੋ ਜਾਂਦੀ ਹੈ, ਬਟਨ ਕੰਮ ਕਰਨ ਹਟ ਜਾਂਦਾ ਧੁੱਪ ਚ।
ਅੱਛਾ ਅੱਛਾ, ਇਹਦੇ 'ਚ ਤਾਂ ਨਹੀਂ ਇਹੋ ਜਿਹੀ ਕੋਈ ਸਮੱਸਿਆ ਆਈ ਹੈ ਜੀ?
ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਮੈਨੂੰ ਤਾਂ ਕੋਈ ਕਿਸੇ ਪਾਸੋਂ ਤਾਂ ਕਮੀ ਪੇਸ਼ੀ ਲੱਗੀ ਨਹੀਂ, ਠੀਕ ਹੈ ਨਾ।
ਅੱਛਾ, ਠੀਕ ਹੈ, ਠੀਕ ਹੈ।
ਤੇ ਵਧੀਆ, ਕੁੱਲ ਮਿਲਾ ਕੇ ਵਧੀਆ ਆ। ਬਾਕੀ ਐਵਰੇਜ ਕੱਢ ਲਈ ਆਪਾਂ ਤਾਂ ਨਾਲ ਦੀ ਨਾਲ ਹੀ।
ਹਾਂ।
ਤੇ 3 ਸਾਲ ਦੀ ਗਾਰੰਟੀ ਆ, 5 ਸਾਲ ਦਾ ਬੀਮਾ, ਸਾਲ ਦਾ ਫੁੱਲ ਹੈ ਤੇ 4 ਸਾਲ ਦਾ ਥਰਡ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਕੁੱਲ ਮਿਲਾ ਕੇ ਲੋਕਾਂ ਨੂੰ ਕੀ ਸੁਝਾਅ ਦੇਵੋਗੇ ਵੀ ਲੈਣੀ ਚਾਹੀਦੀ ਹੈ ਆਈਟਮ ਕਿ ਨਹੀਂ ਲੈਣੀ ਚਾਹੀਦੀ ਹੈ?
ਮੇਰੇ ਹਿਸਾਬ ਨਾਲ ਤਾਂ ਵੀ ਜਿਸ ਤਰ੍ਹਾਂ ਮੈਂ ਤੇਲ ਫੂਕਦਾ 200 ਦਾ ਨਿੱਤ ਫੂਕਦਾ ਹੁੰਦਾ ਸੀ।
ਅੱਛਾ।
6000 ਰੁਪਏ ਮੇਰਾ ਮਹੀਨੇ ਦਾ ਖਰਚਾ ਹੈਗਾ ਸੀ।
ਤੇ ਇਹਦੀ ਕਿਸ਼ਤ ਕਿੰਨੀ ਭਰਨੀ ਹੈ?
ਇਹਦੀ 4000 ਕਿਸ਼ਤ ਆ।
ਅੱਛਾ, ਯਾਨੀ ਕਿ 2000 ਬਚੂਗਾ ਹੁਣ ਕੋਲ।
2000, ਹਾਂ, ਕਿਸ਼ਤ ਭਰ ਕੇ 2000 ਬਚੂਗਾ ਤੇ ਬਾਕੀ ਜਿਹੜੀ 30,500 ਡਾਊਨ ਪੇਮੈਂਟ ਭਰੀ ਆ, ਉਹ ਤਾਂ ਫਿਰ ਹੁਣ ਫ੍ਰੀ ਵੀ ਉਹ ਚਲਾਉਣੇ ਵੀ ਹੈਗੇ ਆ ਜੀ, ਨਜ਼ਾਰਾ ਵੀ ਵੱਖਰਾ।
ਹਾਂ, ਅੱਛਾ, ਠੀਕ ਹੈ।
ਹਾਂਜੀ ਹਾਂਜੀ। ਕੋਈ ਬੁਲਟ ਵਾਲਾ ਕਹਿੰਦਾ ਨੇ ਵੀ ਬੁਲਟ ਬਰਾਬਰ ਤੋਰਨਾ, ਬੁਲਟ ਵਾਲਾ ਵੀ ਪੰਗੇ ਲੈ ਲੈਣਾ ਹੁਣ ਮੈਂ।
ਹਾਂ ਹਾਂ,
ਪੰਗਾ ਸਪੀਡ ਤੇ ਬਹੁਤ, ਅਗਲਾ ਕਹਿੰਦਾ ਮੈਂ ਟੱਕਰ ਕੇ ਦੇਖਦਾ ਵੀ ਕਿਤੋਂ ਗੇਅਰ ਗੂਰ ਚ ਪਾਉਂਦਾ ਉਦੋਂ ਤਾਂ ਇਹ ਕਿਤੇ ਦੀ ਕਿਤੇ ਲੰਘ ਜਾਂਦੀ ਹੈ।
ਅੱਛਾ ਅੱਛਾ, ਵੀ ਪਿਕਅਪ ਵਾਲੀ ਹੈਗੀ।
90 100 ਤੇ ਜਾਂਦੀ ਹੈ ਇਹਦੇ ਨਾਲ ਦੀ ਨਾਲ। ਇਹ ਤਾਂ ਐ ਰੱਖਣੀ ਪੈਂਦੀ ਵੀ ਰੋਕਣੀ ਪੈਂਦੀ ਆ। ਪਿਕਅਪ ਦਾ ਜਿਹੜਾ ਚੱਲਣ ਵਾਲਾ ਨੂੰ ਅੱਡ ਪਤਾ ਲੱਗ ਜਾਂਦਾ ਜੀ।
ਅੱਛਾ, ਠੀਕ ਆ ਵੀ ਇਹ ਸੀਗਾ ਬਾਈ ਦਾ ਤਜਰਬਾ, ਬਾਈ ਨੇ ਲਿਆਂਦੀ ਆ ਓਲਾ ਸਕੂਟਰੀ ਇਹ।
ਹਾਂਜੀ।
ਠੀਕ ਹੈ, ਤੇ ਬਾਈ ਨੇ ਆਪਦਾ ਤਜਰਬਾ ਦੱਸਿਆ ਵੀ 12 ਦਿਨ ਹੋ ਗਿਆ ਇਹਨੂੰ ਚਲਾਉਂਦੇ ਨੂੰ ਬਾਈ ਨੂੰ। ਠੀਕ ਹੈ, ਕੁੱਲ ਮਿਲਾ ਕੇ ਇਹਨੂੰ ਪੂਰੇ ਸਿਸਟਮ ਨੂੰ। ਤੇ ਬਾਕੀ ਜੇ ਤੁਸੀਂ ਵੀ ਇਹ ਲੈਣੀ ਹੈਗੀ ਸਕੂਟਰੀ ਤਾਂ ਬਈ ਲੈ ਸਕਦੇ ਹੋ ਹਨਾ, ਘੈਂਟ ਚੀਜ਼ ਹੈਗੀ। ਵੈਸੇ ਤਾਂ ਜਿਹਨੇ ਰੋਜ਼ 20-50 ਕਿਲੋ 50-60 ਕਿਲੋਮੀਟਰ ਡੇਲੀ ਆਉਣਾ ਜਾਣਾ, ਉਹਦੇ ਲਈ ਚੀਜ਼ ਚੰਗੀ ਹੈਗੀ, ਮੈਨੂੰ ਦੇਖਣ ਨੂੰ ਚੰਗੀ ਲੱਗੀ। ਬਾਕੀ ਬਾਈ ਹਜੇ ਕੁਛ ਕਹਿਣਾ ਚਾਹੁੰਦਾ, ਪੁੱਛ ਲੈਨੇ ਕੀ ਕਹਿੰਦਾ।
ਬਾਕੀ ਬਾਈ ਇਹ ਆਪਣਾ ਫੇਸਬੁੱਕ ਤੇ ਆਪਣਾ ਗੁਰਜੀਤ ਰਾਏ ਆਪਣਾ ਚੈਨਲ ਆ, ਠੀਕ ਹੈ ਜੀ, ਪੇਜ ਆ ਗੁਰਜੀਤ ਫੇਸਬੁੱਕ ਤੇ, ਤੇ ਉਹਦੇ ਤੇ ਆਪਣੇ ਸਾਰੀ ਜਾਣਕਾਰੀ ਦਿੱਤੀ ਹੋਈ, ਵੀਡੀਓ ਪਾਈ ਵੀ ਆਪਣੀ ਨਵੀਂ ਜਿੱਦ ਲਿਆਂਦੀ ਸੀ, ਕੀ ਗੱਲਬਾਤ ਆ ਸਾਰਾ, ਉਹਨਾਂ ਨੰਬਰ ਏਜੰਸੀ ਵਾਲਿਆਂ ਦਾ, ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਉਹ ਕਰ ਸਕਦੇ ਆ, ਠੀਕ ਹੈ, ਨੰਬਰ ਤੇ ਲਾ ਦੇ।
ਹਾਂ, ਠੀਕ ਹੈ। ਠੀਕ ਹੈ ਜੀ।
ਇਹਦੀ ਬੁਕਿੰਗ ਚੱਲਦੀ ਹੈ ਬਈ, 20 ਦਿਨਾਂ ਬਾਅਦ ਆਪਾਂ ਨੂੰ ਮਿਲੀ ਸੀ।
ਅੱਛਾ, 20 ਦਿਨਾਂ ਬਾਅਦ ਮਿਲੇ।
ਜੇ ਆਪਾਂ ਅੱਜ ਬੁਕਿੰਗ ਕਰਾਵਾਂਗੇ ਜੀ, ਘੱਟੋ ਘੱਟ 20 ਦਿਨਾਂ ਬਾਅਦ ਆਪਾਂ ਨੂੰ ਮਿਲੂਗੀ ਜੀ।
ਹਾਂ, ਠੀਕ ਆ ਵੀ।
ਹਾਂਜੀ ਹਾਂਜੀ।
ਲਓ ਵੀ ਸਾਥੀਓ, ਜਿਹਨੇ ਵੀ ਲੈਣੀ ਹੈਗੀ ਸਕੂਟਰੀ ਉਹ ਜ਼ਰੂਰ ਬਾਈਆਂ ਨਾਲ ਹਨਾ ਕੰਟੈਕਟ ਕਰ ਲੈ। ਤੇ ਕੋਈ ਚੀਜ਼ ਬਾਈ ਦੇ ਦੱਸਣ ਮੁਤਾਬਕ ਵਧੀਆ ਹੈਗੀ। ਬਾਕੀ ਜੇ ਬਾਈ ਦਾ ਤਜਰਬਾ ਕਿਵੇਂ ਦਾ ਰਹੂ, ਮਹੀਨਾ ਡੇਢ ਮਹੀਨਾ ਹੋਰ ਚਲਾਉਣ ਦਿੰਦੇ ਆ ਇਹਨੂੰ, ਫਿਰ ਦੇਖਦੇ ਆ ਵੀ ਕੀ ਦਿੰਦਾ ਤਜਰਬਾ। ਠੀਕ ਹੈ ਜੀ।